ਐਮਪੀ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੇ ਇੱਕ ਆਡੀਓ ਜਿਹੜੀ ਕਿ ਜੇਲ੍ਹ ਦੇ ਵਿੱਚੋਂ ਭੇਜੀ ਗਈ ਤੇ ਜਿਸ ਤੋਂ ਬਾਅਦ ਸੁਨੇਹਾ ਭੇਜਿਆ ਹੈ ਤੇ ਉਹਨਾਂ ਨੇ ਕਿਹਾ ਕਿ ਮੇਰੀਆਂ ਬਾਹਾਂ ਮਰੋੜੀਆਂ ਜਾ ਰਹੀਆਂ ਨੇ, ਮੇਰੇ ਕੇਸਾਂ ਦੀ ਬੇਅਦਬੀ ਹੋਈ ਹੈ, ਦਾੜ੍ਹੀ ਤੱਕ ਪੱਟੀ ਗਈ। ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜਾ ਕਿ ਉਹਨਾਂ ਦੇ ਵੱਲੋਂ ਆਡੀਓ ਜਾਰੀ ਕੀਤੀ ਜਾਂਦੀ ਹੈ ਤੇ ਜਿਸ ਨੂੰ ਲੈ ਕੇ ਹੁਣ ਸਿੱਖ ਕੌਮ ਭੜਕਦੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਉਹਨਾਂ ਦੇ ਪਿਤਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਇਨਸਾਫ ਦੀ ਉਮੀਦ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਵਾਂਗੇ ਤੇ ਜਥੇਦਾਰ ਸਾਹਿਬ ਤੋਂ ਇੱਕ ਉਮੀਦ ਕਰਾਂਗੇ ਕਿ ਸਾਨੂੰ ਉਹ ਇਨਸਾਫ ਦੇਣ। ਤੇ ਦੂਜੇ ਪਾਸੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ। ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਤੇ ਉਹਨਾਂ ਦੇ ਪਿਤਾ ਦਾ ਇਹ ਬਿਆਨ ਹੈ ਕਿ ਮੇਰੇ ਪੁੱਤ ਦੀਆਂ ਸ਼ਰੇਆਮ ਬਾਹਾਂ ਮਰੋੜੀਆਂ ਗਈਆਂ, ਕੇਸਾਂ ਦੀ ਬੇਅਦਬੀ ਹੋਈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਿੱਖ ਕੌਮ ਨੂੰ ਸੁਨੇਹਾ ਵੀ ਦਿੱਤਾ ਹੈ ਤੇ ਜਿਸ ਤੋਂ ਬਾਅਦ ਇੱਕ ਵੱਡੀ ਅਪੀਲ ਤੱਕ ਕਰ ਦਿੱਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫਿਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ, ਜਿਹੜੇ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਹਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ ਅੱਡ ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਹੈ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ, ਮੈਂ ਮਿਲਣ ਗਿਆ ਤੇ ਮੈਨੂੰ ਉਹਨਾਂ ਮਿਲਾਇਆ ਨੀ ਗਾ। ਤੇ ਆਂਹਦਾ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਵੇਲਾਂ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆ ਜੇ ਪ੍ਰਸ਼ਾਸਨ ਦੀ। ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਏ, ਉਹਨੂੰ ਵੀ ਆਹਨੇ ਆ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ। ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਸੀ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਸੀ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫਿਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ ਜਿਹੜੇ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ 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 ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਹੈ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ ਮੈਂ ਮਿਲਣ ਗਿਆ ਤੇ ਮੈਨੂੰ ਉਹਨਾਂ ਮਿਲਾਇਆ ਨਹੀਂਗਾ। ਤੇ ਆਂਹਦਾ ਮੈਨੂੰ ਥੋੜਾ ਥੋੜਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਵੇਲਾਂ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆ ਜੇ ਪ੍ਰਸ਼ਾਸਨ ਦੀ। ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਉਹਨੂੰ ਵੀ ਆਹਨੇ ਆ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ।